ਲਓ ਵੀ ਗੋਪੀ ਭਲਾਈਆਂ ਵਾਲੇ ਦੇ ਘਰ ਮੂਰੇ ਖੜੀ ਆ ਜਾ ਭੱਜਾ ਬਾਈ, ਸਕਾਰਪੀਓ ਮਿਲ ਗਈ। ਆਹ ਬਾਈ ਆ ਸਕਾਰਪੀਓ ਲਿਆਂਦੀ ਓਏ, ਆ ਖੜੀ ਨਵੀਂ ਇੱਧਰ। ਜਿਹੜਾ ਵਾਅਦਾ ਕੀਤਾ ਸੀ ਮੈਨੂੰ ਲੱਗਦਾ ਪੂਰਾ ਕਰਤਾ। ਤੇ ਗੋਪੀ ਨਾਲ ਕਰਦੇ ਆਂ ਗੱਲਬਾਤ ਘਰੇ ਹੀ ਅੱਜ। ਆਜੋ ਆਪਾਂ ਪੁੱਛਦੇ ਆਂ ਗੋਪੀ ਬਾਈ ਬਾਹਰ ਹੀ ਕਾਹਤੋਂ ਠੱਲੀ ਬੈਠਾ, ਅੰਦਰ ਤੇਲ ਤੂਲ ਕਾਹਤੋਂ ਨਹੀਂ ਚੋਇਆ? ਆਜੋ ਗੋਪੀ, ਕੀ ਹਾਲ ਆ?
ਹਾਂ ਬਾਈ, ਵਧਗਾ ਵਧਗਾ। ਕਿਵੇਂ ਆ?
ਹੋਰ ਠੀਕ ਆ?
ਅੱਜ ਕਿੱਧਰੋਂ ਆਇਆ?
ਤਾਂ ਛਾਪਾ ਹੀ ਆ ਤੇ ਮੈਕ ਲਾ ਲਓ ਤੇ ਕਰਗੇ ਗੱਲਬਾਤ ਆਪਾਂ ਮਾੜੀ ਬਾਈ।
ਕੋਣੀ ਹੂੰ ਆ ਜਾ, ਅਸੀਂ ਵੀ ਅੱਜ ਘਰੇ ਹੀ ਸੀਗੇ ਯਾਰ।
ਘਰੇ ਹੀ ਸੀ? ਠੀਕ ਆ।
ਸਾਡੇ ਨਾ ਥੋੜੀ ਜਿਹੀ ਕਣਕ ਵਿਰਲੀ ਉਗਰੀ ਆ, ਖੁਸ਼ਕ ਸੀਗਾ ਯਾਰ, ਵਾਹਣਾ ਦੇ ਪਾਣੀ ਲਾਈ ਜਾਂਦੇ ਆ।
ਅੱਛਾ ਠੀਕ।
ਘਰੇ ਹੀ ਸੀਗੇ ਅੱਜ।
ਤੇ ਬਾਈ ਆ ਗੱਡੀ ਬਾਹਰ ਹੀ ਲਾਈ ਖੜਾ,
ਗੱਡੀ ਅੰਦਰ ਵੜ ਜੂਗੀ।
ਮੈਂ ਤਾਂ ਕਿਤੇ ਵੜ ਗਈ ਇਹ ਕਿਵੇਂ?
ਇਹ ਆਏ ਨਹੀਂ, ਇਹ ਆਉਣ ਦੇ ਟਾਈਮ ਕਿਤੇ ਤਰੀਕੇ ਨਾਲ ਹੀ ਵਾੜਾਂਗੇ ਗੱਡੀ ਅੰਦਰ, ਆਏ ਥੋੜਾ। ਗੱਡੀ ਤਾਂ ਆ ਹੀ ਜਾਣੀ ਆ ਆਪਣੀ, ਤੈਨੂੰ ਪਤਾ ਤਾਂ ਹੈਗਾ।
ਅੱਛਾ, ਇਹ ਫਿਰ ਆਪਣੇ ਚਾਹਣ ਵਾਲੇ ਆਏ ਵੇ ਸੀ?
ਹਾਂ, ਇਹ ਤਾਂ ਆਪਣੇ ਕੋਲੇ ਆਏ ਸੀਗੇ ਭਾਜਪਾ ਪ੍ਰਧਾਨ, ਭਾਜਪਾ ਦੇ ਜਨਰਲ ਸੈਕਟਰੀ ਆ ਕੁੜੀ ਆਪਣੇ ਪੰਜਾਬ ਦੀ, ਉਹ ਆਈ ਸੀ, ਮਿਲਣ ਆਈ ਸੀਗੀ।
ਅੱਛਾ ਅੱਛਾ ਅੱਛਾ, ਠੀਕ ਹੈ, ਉਹ ਆਏ ਸੀ। ਠੀਕ ਆ। ਲੈ ਬਈ ਗੱਡੀ ਤੋਂ ਗੱਲ ਚੱਲੀ ਆ ਬਾਈ ਗੋਪੀ, ਪਹਿਲਾਂ ਤਾਂ ਐ ਵੀ ਗੱਡੀ ਵਾਲਾ ਕੀ ਚੱਕਰ ਆ, ਬਹੁਤ ਰੌਲਾ ਪਈ ਜਾਂਦਾ ਵੀ ਵੀਡੀਓ ਤੇ ਵੀਡੀਓ ਹੋਈ ਜਾਂਦੀ ਆ।
ਹੂੰ ਗੱਡੀ ਤਾਂ ਬਈ ਬਾਹਾਂ ਦੇ ਬਵਾਸੀਰ ਹੋਈ ਜਾਂਦਾ, ਕਈ ਤਾਂ ਐਵੇਂ ਹੀ ਮੱਚੀ ਜਾਂਦੇ ਆ, ਕਦੇ ਲਾਈਵ ਹੋ ਜਾਂਦੇ ਆ ਹੈ, ਤੇ ਉਹ ਬੰਦਿਆਂ ਦੀ ਆਪਦੀ ਧੇਲੇ ਦੀ ਕਾਦ ਨਹੀਂ।
ਹਾਂ ਹੂੰ
ਲੈ ਉਹ ਬੰਦੇ ਪਿੰਡ 'ਚ ਜਾ ਵੜਦੇ, ਉਹਨਾਂ ਨਾਲ ਦੋ ਬੰਦੇ ਪਿੰਡ 'ਚ ਤੁਰ ਪੈਣ ਤਾਂ ਮੈਂ ਜ਼ਿੰਮੇਵਾਰ ਆ। ਹੈਂ, ਖਾਣੀਆਂ ਖੱਖੜੀਆਂ ਤੇ ਪੱਦ ਬਦਾਮਾਂ ਦੇ, ਇਉਂ ਕਿਤੇ ਹੋ ਸਕਦਾ?
ਹਾਂ ਹਾਂ ਭਾ ਪੁੱਛਣਿਆ, ਇਹ ਗੱਲ ਮਸ਼ਹੂਰ ਹੋ ਗਈ ਨਾ, ਆਪਾਂ ਬਹਿ ਕੇ ਕਰਦੇ ਆ ਗੱਲਬਾਤ ਹਨਾ।
ਮੈਂ ਗੱਲਾਂ, ਹਾਂ ਯਾਰ, ਗੱਲ ਕਰਨ ਦੀ ਕਾਤ ਹੈ ਨਹੀਂ ਧੇਲੇ ਦੇ ਬੰਦੇ, ਗੱਲਾਂ ਸਾਡੇ ਨਾਲ ਕਰਨੀਆਂ ਕਰਦਾ ਨਹੀਂ।
ਹਾਂ
ਬਈ ਮੇਰੀ ਗੱਲ ਸੁਣ, ਪਹਿਲਾਂ ਕਿਹੜਾ ਮੈਂ ਮੰਨਾ ਮੁੰਡਾ ਗੱਡੀ ਮੰਗ ਕੇ ਭਾਲਦਾ ਮੈਂ, ਸਾਡੇ ਪਿੰਡ ਦੇ ਮਾਰੀ ਜਾਂਦੇ ਆ।
ਹਾਂ, ਇਹ ਗੱਲ ਬੜੀ ਚੱਲੀ ਆ ਗੋਪੀ ਵੀ
ਤੇ ਸਾਡੀ ਉਹਨਾਂ ਨਾਲ ਬਈ ਘਰ ਦੀ ਗੱਲ ਹੀ ਆ ਯਾਰ, ਸਾਡੀ ਮੈਂ ਤੈਨੂੰ ਦੱਸੀ ਤਾਂ ਜਾਂਦਾ ਇੱਕ ਘਰ ਵਾਲੀ ਗੱਲ ਆ। ਪਹਿਲਾਂ ਉਹਨਾਂ ਨੇ ਉਹ ਪਹਿਲਾਂ ਕਿਹੜਾ ਗੱਡੀਆਂ ਤਾਂ ਮੈਂ ਪਹਿਲਾਂ ਹੀ ਮੰਗ ਲਿਆਉਣਾ ਉਹਨਾਂ ਤੋਂ ਵਾਧੂ।
ਇਹ ਤਾਂ ਹੁਣ ਫਿਰ ਉਹ ਇਹ ਗੱਲ ਆਏ ਆ ਗੋਪੀ, ਜਿਹੜੇ ਤੇਰੇ ਨਾਲ ਬਾਈ ਆ ਕੇ, ਚੱਲ ਹੁਣ ਆਪਾਂ ਗੱਲ ਕਰ ਹੀ ਲੈਨੇ ਅੱਜ, ਵੀ ਉਹੀ ਬੰਦੇ ਉਲਟ ਬੋਲੀ ਜਾਂਦੇ, ਕੀ ਚੱਕਰ ਆ ਬਾਈ?
ਹੂੰ
ਉਹੀ ਚਾਹਾਂ ਪੀ ਕੇ ਘਰੋਂ।
ਉਹ ਉਹ ਉਦੋਂ ਤਾਂ ਚੰਗਾ ਹੁੰਦਾ ਗੋਪੀ ਜਦੋਂ ਵਿਊ ਲੈਣੇ ਹੁੰਦੇ ਆ, ਜਦੋਂ ਗੋਪੀ ਕਿਸੇ ਦੇ ਨਾਲ ਆ ਬਈ, ਆਪਾਂ ਕਿਸੇ ਥੱਲੇ ਲਾ ਕੇ ਤਾਂ ਚੱਲਦੇ ਨਹੀਂ।
ਹਾਂ ਹੂੰ
ਕਿਉਂ ਆਪਾਂ ਕਿਹੜਾ ਯਾਰ ਇਕੱਲੇ ਚੈਨਲਾਂ ਦੀ ਕਮਾਈ ਤੇ ਬੈਠੇ ਆ, ਆਪਣਾ ਤਾਂ ਇੱਕ ਸ਼ੌਂਕ ਆ, ਪ੍ਰੋਫੈਸ਼ਨਲ ਬਣ ਗਿਆ।
ਸਹੀ ਗੱਲ ਆ। ਹੂੰ
ਭਰਾਵਾਂ ਨੇ ਪਿਆਰ ਦਿੱਤਾ, ਦੁਨੀਆ ਨੇ ਚਾਹਿਆ, ਚੱਲ ਆਪਾਂ ਇਹ ਲਾਈਨ ਚ ਆ ਗਏ।
ਹੂੰ ਹੂੰ
ਆਪਣਾ ਕੋਈ ਇਹ ਧੰਦਾ ਨਹੀਂ ਨਾ।
ਹੁਣ ਫਿਰ ਜਰਿਆ ਨਹੀਂ ਜਾਂਦਾ,
ਹਾਂ ਅੱਛਾ, ਹੁਣ ਉਹਨਾਂ ਤੋਂ ਜਰੀਦਾ ਨਹੀਂ।
ਜਰੀਦਾ ਨਹੀਂ।
ਹਾਂ, ਹੁਣ ਉਹਨਾਂ ਦੇ ਬਵਾਸੀਰ ਫੁੱਟੀ ਰਹਿੰਦੀ ਹੈ।
ਤੇ ਇਹ ਫਿਰ ਰਾਮ ਕਦੋਂ ਆਊਗਾ ਬਾਬਾ ਸਿਰ ਜਿਹੜੀ ਫੁੱਟੀ ਆ ਇਹ?
ਰਾਮ ਕਰ ਦੂਗਾ ਕੋਈ, ਇਹ ਕੋਈ ਹੋਰ ਹੀ ਕਰੂਗਾ।
ਹੈ ਹੋ ਜੂ ਹੈ, ਹੋਰ ਹੀ ਕਰੂ ਠੰਡੇ ਦਿਮਾਗ ਦੇ।
ਆਪਾਂ ਤਾਂ ਠੰਡੇ ਦਿਮਾਗ ਦੇ ਆ। ਬਾਕੀ ਆਪਣਾ ਤਾਂ ਇੱਕ ਹੀ ਕੰਮ ਆ, ਆਪਾਂ ਤਾਂ ਗੱਲ ਹੀ ਇੱਕ ਸੋਚੀ ਹੈ ਨਾ ਵੀ ਆਪਾਂ ਯਾਰ ਕਿਸੇ ਨਾਲ ਜੈਲਸੀ ਕਰਨੀ ਨਹੀਂ।
ਹੂੰ ਕਰਨੀ ਨਹੀਂ ਜਮਾਂ ਹੀ।
ਨੋ ਨੋ,
ਐ ਇੱਧਰ ਦੀ ਨਿਗਾਹ ਦਿੰਦਾ ਹੁੰਦਾ ਫਿਰ ਵੀ ਲੰਘ ਜੋ।
ਇੱਧਰ ਦੀ ਹੈ ਟਪਾ ਦਿੰਦਾ ਹੈ ਕੰਨ ਉੱਤੋਂ ਦੀ,
ਹੋਰ ਹਾਂ, ਇੱਧਰ ਦੀ ਟੱਪ ਜਾਂਦੇ ਹਾਥੀਆਂ ਨੂੰ ਕੁੱਤੇ ਭੌਂਕਦੇ ਆ।
ਹਾਥੀ ਆਪਦੀ ਚਾਲ ਚੱਲਦਾ।
ਹਾਥੀ ਮਸਤ ਚਾਲ ਚੱਲਦਾ। ਕਦੇ ਕਿਸੇ ਕੁੱਤੇ ਦੀ ਕਾਦ ਪਈ ਆ ਵੀ ਉਹਦੀ ਲੱਤ ਨੂੰ ਮੂੰਹ ਪਾਲੇ, ਉਹ ਦੂਰੋਂ ਹੀ ਕਰੀ ਜਾਂਦੇ ਆ।
ਸਹੀ ਗੱਲ ਆ।
ਉਹ ਆ ਬਸ ਕੰਮ ਹੈ।
ਠੀਕ ਹੈ। ਇੱਕ ਗੱਲ ਹੋਰ ਬਾਈ ਗੋਪੀ, ਆਪਾਂ ਹੁਣ ਨਾਲ ਲੱਗਦੀ ਪੁੱਛ ਲੈਨੇ ਵੀ ਨਾ ਤਾਂ ਗੋਪੀ, ਚਲੋ ਆਪਾਂ ਵੀਡੀਓ ਵੇਖਦੇ ਆ ਵੀ ਦਰਸ਼ਕੋ ਆਪਾਂ ਵੀ ਵੇਖਦੇ ਆ ਨਾ, ਗੋਪੀ ਨਾਲ ਮੋਹ ਪਿਆਰਾ ਬਾਈ।
ਹਾਂ ਹੂੰ
ਨਾ ਤਾਂ ਗੋਪੀ ਐਂ ਕਹਿੰਦਾ ਵੀ ਕੋਈ ਨਸ਼ੇ ਤੇ ਲੱਗ ਜਾਓ, ਨਵੀਂ ਪਨੀਰੀ ਨੂੰ ਆਪਾਂ ਨਹੀਂ ਵੇਖਿਆ ਕਦੇ।
ਹੂੰ ਹੂੰ
ਬਾਈ ਗੋਪੀ ਤੂੰ ਪ੍ਰਮੋਟ ਕਰਦਾ ਜਾਂ ਘੋੜੀਆਂ ਤੇਰੇ ਕੋਲੇ ਉਹ ਪ੍ਰਮੋਟ ਕਰਦਾ ਹਨਾ, ਜਾਂ ਖੇਤੀਬਾੜੀ ਦੀਆਂ ਤੂੰ ਜ਼ਿਆਦਾ ਵੀਡੀਓ ਪਾਉਣਾ, ਜਾਂ ਚੰਗੀਆਂ ਗੱਲਾਂ ਮੈਂ ਵੇਖੀਆਂ ਹਨਾ, ਫਿਰ ਵੀ ਬਾਈ ਗੋਪੀ ਚਲ ਚੰਗੀ ਚੀਜ਼ ਦੇ ਰਿਹਾ ਹਨਾ, ਫਿਰ ਵੀ ਉੱਥੇ ਗੱਲ ਆ ਗਈ ਮੁੜ ਕੇ ਫੇਰ ਫਿਰ ਮੁੱਦਾ ਚੱਕ ਲੈਂਦਾ ਕੋਈ ਨਾ ਕੋਈ।
ਹੂੰ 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 ਫੇਰ ਮੁੱਦਾ ਚੱਕ ਕੋਈ ਕਿਹੜਾ ਬਾਬਾ ਵੀ ਬਣਾਤਾ ਜੀ।
ਆਹੋ, ਇਹ ਬਾਬੇ ਵਾਲੀ ਕੀ ਕਹਾਣੀ ਹੈ ਵੀ?
ਬਾਬਾ ਤਾਂ ਯਾਰ ਫਿਰ ਗੱਦੀ ਵਾਲਿਆਂ ਨੂੰ ਆ ਦਿੰਦੇ ਜਿਨ੍ਹਾਂ ਦੇ ਘਰੇ ਚੇਲੇ ਹੋਣ, ਖੇਡਦੇ ਹੋਣ।
ਤੇ ਮੈਨੂੰ ਤਾਂ ਕਦੀ ਕਿਤੇ ਦਿਸੀ ਨਹੀਂ
ਹਾਂ ਤੇ ਬਸ ਮੇਰੇ ਤਾਂ ਊਂ ਭਲਾ ਯਾਰ, ਮੈਂ ਤਾਂ ਹੱਥ ਵੇਖ ਕੇ ਅਗਲੇ ਨੂੰ ਦੱਸ ਦਿੰਦਾ ਵੀ ਤੇਰੇ ਚ ਆਹ ਘਾਟ ਆ ਜਾਂ ਵਾਧ ਆ।
ਹੱਥ ਵੇਖ ਕੇ।
ਹਾਂ,
ਆ ਜਿਹੜੇ ਹੁਣ ਬਾਈ ਆਏ ਸੀ, ਆ ਵੀ ਮੈਨੂੰ ਲੱਗਦਾ ਇੱਕ ਦੋ ਹੋਰ ਗੱਡੀਆਂ ਖੜੀਆਂ ਸੀ, ਇਹ ਮਿਲਣ ਵਾਲੇ ਸੀ।
ਇਹ ਮਿਲਣ ਵਾਲੀ ਸੀ। ਨਹੀਂ ਨਹੀਂ, ਇਹ ਤਾਂ ਯਾਰ ਦੋਸਤ, ਇਹ ਨਾ ਪਤਾ ਕੀ ਗੱਲ ਆ, ਜਿਵੇਂ ਗਿੱਦੜਬਾਹੇ ਸ਼ਹਿਰ ਦੇ ਮਹਾਜਨ ਲੋਕ ਆ, ਜਾਂ ਜਿਵੇਂ ਹੁਣ ਕੱਜ ਫਾਜ਼ਿਲਕਾ ਤੋਂ ਮਹਾਜਨ ਤੜਕੇ ਪਰਿਵਾਰ ਮਿਲਣ ਆਇਆ ਸਾਰਾ, ਜਾਂ ਤੁਹਾਡੇ ਬੈਠਿਆਂ ਤੇ ਕੋਈ ਪੰਜ ਛੇ ਜਾਣੇ ਹੋਰ ਹਨਾ, ਇਹ ਤਾਂ ਊਂ ਹੀ ਜਿਹੜੇ ਕੋਈ ਭਰਾ ਫੋਟੋ ਖਿਚਾਉਣ ਵਾਲੇ ਆ, ਇਹ ਤਾਂ ਆਈ ਜਾ ਇਹ ਤਾਂ ਆਈ ਜਾਂਦੇ।
ਹੂੰ ਹੂੰ ਆ ਗਏ। ਹਾਂ, ਫੋਟੋ ਖਿਚਾਉਣ ਵਾਲੇ ਆ ਜਾਂਦੇ ਨੇੜੇ
ਬਈ ਹੁਣ ਲੋਕ ਆਦੇ ਆ ਹਨਾ ਬਈ ਬੁੱਧਵਾਰ ਨੂੰ ਇਹਦੇ ਕੋਲੇ ਆਏ ਦੁਨੀਆ ਜਾਂਦੀ ਜਾਂ ਕਿਵੇਂ, ਤੇ ਅੱਜ ਤਾਂ ਐਤਵਾਰ ਆ ਮੈਂ ਘਰੇ ਆ, ਤੇ ਲੋਕ ਤਾਂ ਅੱਜ ਵੀ ਫਿਰ ਫੋਟੋ ਕਰਾ ਕਰਾ ਤੁਰੀ ਜਾਂਦੇ ਆ।
ਆ ਵੀ ਲਾਈਨ ਲੱਗ ਜਾਂਦੀ ਆ। ਹਾਂ, ਆਏ ਵੀ ਆਈ ਜਾਂਦੇ ਆ। ਇਹ ਫਿਰ ਹੁਣ ਉਹ ਸ਼ੋਸ਼ਾ ਕਿੱਥੇ ਆ ਗਿਆ ਜੈਲਸ, ਇਹ ਜਾਂਦੀ ਨਹੀਂ ਹੁਣ।
ਇਹ ਜੈਲਸੀ ਆ, ਜੈਲਸੀ।
ਇਹ ਤਾਂ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਗੋਪੀ ਨੂੰ ਹੈ।
ਉਹ ਯਾਰ ਕਰੀ ਜਾਣ ਤੇ ਕੁਛ ਨਹੀਂ ਹੁੰਦਾ, ਮੈਨੂੰ ਕੀ ਆ, ਕੋਈ ਚੱਕਰ ਨਹੀਂ। ਤੇਰੀ ਤਾਂ ਇੰਨੀ ਜੈਲਸੀ ਕਰੀ ਗਏ ਤੇ ਮੈਂ ਫੇਰ ਕਿਹੜਾ ਬੋਲਣੋਂ ਹਟਿਆ। ਮੈਂ ਤਾਂ ਫੇਰ ਆਖਤਾ ਸੀਗਾ, ਮੈਂ ਕਿਹਾ ਡਿੰਪੀ ਢਿੱਲੋਂ ਐਮ ਐਲ ਏ ਬਣੂ, ਤੇ ਬਣ ਗਿਆ ਨਾ।
ਇਹ ਤਾਂ ਕਹੀ ਜਾਂਦੇ ਆ ਹੁਣ ਅੱਗੇ ਡਿੰਪੀ ਨੇ ਤਾਂ ਅੱਗੇ ਜਿੱਤਣਾ ਹੀ ਸੀ ਅੱਗੇ,
ਤੇ ਹੋਰ ਕੋਈ ਆਖ ਦਿੰਦਾ, ਹੋਰ ਕੋਈ ਆਖ ਦਿੰਦਾ। ਸੋਸ਼ਲ ਮੀਡੀਆ ਹਰੇਕ ਦੇ ਜੇਬ 'ਚ ਮੋਬਾਈਲ ਆ, ਹਰੇਕ ਦੀ ਆਈਡੀ।
ਇਹ ਕਿਹੜਾ ਆਖਣਾ ਸੌਖਾ, ਉਹ ਵੀ ਵੋਟਾਂ ਪੈ ਜਾਣ ਜਦੋਂ ਤੇ ਗਿਣਤੀ ਤੋਂ।
ਹਾਂ, ਉਹ ਨਹੀਂ, ਉਹ ਤਾਂ ਮੈਂ ਯਾਰ ਨਾ ਜਾਣ ਕੇ ਨਹੀਂ ਆਖਿਆ ਪਹਿਲਾਂ। ਉਹ ਨਾ ਇੱਕ ਤਾਂ ਮੇਰਾ ਮੰਮੀ ਡੈਡੀ ਬੜਾ ਆਖਣ ਲੱਗ ਪਏ, ਕਹਿੰਦੇ ਤੂੰ ਐਵੇਂ ਖਰਾਬ। ਇੱਕ ਪਤਾ ਯਾਰ ਕੀ ਗੱਲ ਸੀ, ਇੱਕ ਜਿਹੜੇ ਮੇਰੇ ਨਾਲ ਨਹੀਂ ਮੁੰਡੇ ਰਹਿੰਦੇ ਸਾਰੇ, ਉਹ ਕਹਿੰਦੇ ਐਤਕੀ ਆਪਾਂ ਵੋਟਾਂ ਪੰਗਾ ਤੋਂ ਅਗਲੇ ਦਿਨ ਆਖਾਂਗੇ।
ਹੂੰ ਵੀ ਸਾਰਿਆਂ ਨਾਲ ਮੋਹ ਪਿਆਰ ਹੈ
ਮੋਹ ਪਿਆਰ ਵੀ ਆ, ਕਹਿੰਦੇ ਆਪੇ ਉਦੋਂ ਨੂੰ ਲੋਕ ਵੋਟਾਂ ਤਾਂ ਪਾ ਦੇਣਗੇ, ਕਿਸੇ ਲੀਡਰ ਦਾ ਐਂ ਤਾਂ ਨਾ ਮਿਹਣਾ ਰਹਿ ਜਾਊਗਾ ਵੀ ਤੂੰ ਮੇਰਾ ਕੰਮ ਖਾ।
ਵੀ ਵੀ ਉਹਨੂੰ ਤੂੰ ਮੇਰਾ ਕੰਮ ਖਰਾਬ ਕਰਤਾ।
ਅੱਗੇ ਪਤਾ ਕੀ ਹੋਇਆ ਸੀਗਾ, ਅੱਗੇ ਜਿਵੇਂ ਉਹ ਲੁਧਿਆਣੇ ਤੇ ਨਹੀਂ ਯਾਰ ਮੈਂ ਆਖਤਾ ਸੀਗਾ ਰਾਜਾ ਵੜਿੰਗ ਹੋਊਗਾ, ਉਹ ਯਾਰ ਨਾ ਮੁੜ ਕੇ ਬਿੱਟੂ ਦੇ ਜਿਹੜੇ ਬੰਦੇ ਆ ਖਾਸ ਨੇੜੇ ਬਹਿੰਦੇ ਆ, ਉਹ ਆਪਣੇ ਆ ਯਾਰ ਦੋਸਤ, ਉਹ ਕਹਿੰਦੇ ਯਾਰ ਸਾਡਾ ਮੰਤਰੀ ਤੂੰ ਹਰਾਇਆ।
ਹਾਂ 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 ਹੂੰ ਹੂੰ
ਮੁੜ ਕੇ ਮਗਰੋਂ ਝੇਡਾ ਕਰਿਆ ਕਰਨ, ਮਿਹਣਾ ਤੂੰ ਤਾਂ ਹਰਾਤਾ ਸੀਗਾ, ਅਸੀਂ ਮੰਤਰੀ ਬਣਾਤਾ।
ਅੱਛਾ, ਐਡਾ ਤਰਾਜ ਲੱਗ ਗਿਆ।
ਹਾਂ, ਉਹ ਮੈਂ ਆਖਿਆ ਯਾਰ ਨਾ, ਮੈਂ ਕਿਹਾ ਐਤਕੀ ਮੈਂ ਕਿਹਾ ਮਗਰੋਂ ਹੀ ਪਾਵਾਂਗੇ, ਤਿੰਨ ਤਿੰਨ ਦਿਨ ਹੈਗੇ।
ਹਾਂ, ਇਹਦੀ ਕੰਮ ਨਿਬੜ ਲੈ ਜਾਂਦੇ।
ਮੈਂ ਕਿਹਾ ਵੀਡੀਓ ਤਾਂ ਪੰਜ ਦਸ ਘੰਟਿਆਂ 'ਚ ਲੀਕ ਹੋ ਜਾਂਦੀ ਆ।
ਹੂੰ ਹਾਂ।
ਮੈਂ ਫਿਰ ਵੋਟਾਂ ਤੋਂ ਮਗਰੋਂ ਪਾਈ।